ਲੁਧਿਆਣਾ ਦੇ ਹਲਕਾ ਗਿੱਲ 'ਚ ਲੋਕ ਇਨਸਾਫ ਪਾਰਟੀ ਦੇ ਪ੍ਰਧਾਨ ਸਿਮਰਜੀਤ ਸਿੰਘ ਬੈਂਸ ਨੇ ਹਲਕਾ ਗਿੱਲ ਦਾ ਯੂਥ ਵਿੰਗ ਚੇਅਰਮੈਨ ਨਿਯੁਕਤ ਕੀਤਾ ਗਿਆ ਹੈ, ਜਿਸ ਦੇ ਚੱਲਦਿਆਂ ਨੌਜਵਾਨ ਨੂੰ ਸਨਮਾਨਿਤ ਵੀ ਕੀਤਾ ਗਿਆ ਅਤੇ ਇਸ ਦੌਰਾਨ Punjab ਯੂਥ ਦੇ ਪ੍ਰਧਾਨ ਗਗਨਦੀਪ ਸਿੰਘ ਸੰਨੀ ਕੈਂਥ ਵੀ ਮੌਜੂਦ ਰਹੇ।
ਦੋਸਤੋ, ਬਹੁਤ ਸਾਰੀਆਂ ਵਧਾਈਆਂ ਸਾਰਿਆਂ ਨੂੰ। ਵਾਹਿਗੁਰੂ।
ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਵਿਧਾਇਕ ਬੈਂਸ ਨੇ ਕਿਹਾ ਕਿ ਜਿੱਥੇ ਦੁਸਹਿਰੇ ਦੇ ਮੌਕੇ ਤੇ ਵੱਡੀ ਜ਼ਿੰਮੇਵਾਰੀ ਨੌਜਵਾਨ ਆਗੂਆਂ ਨੂੰ ਦਿੱਤੀ ਗਈ ਹੈ, ਤਾਂ ਉੱਥੇ ਹੀ ਉਹ ਕੇਂਦਰ ਦੀ ਭਾਜਪਾ ਸਰਕਾਰ ਤੇ ਵੀ ਵਰਦੇ ਹੋਏ ਨਜ਼ਰ ਆਏ ਸਨ ਅਤੇ ਉਹਨਾਂ ਇਹ ਵੀ ਕਿਹਾ ਕਿ ਬੀਐਸਐਫ ਦੀ ਹੱਦ ਵਧਾ ਕੇ ਭਾਜਪਾ ਸਰਕਾਰ ਨੇ Punjab ਦੇ ਨਾਲ ਮਤਰੇਈ ਮਾਂ ਵਾਲਾ ਵੀ ਸਲੂਕ ਕੀਤਾ ਹੈ। ਇਸ ਦੌਰਾਨ ਉਹ ਭਾਜਪਾ ਦੀ ਕੇਂਦਰ ਸਰਕਾਰ ਕੋਸਦੇ ਹੋਏ ਨਜ਼ਰ ਆਏ ਸਨ।
ਸਿੰਘ ਜੀ ਜਿਹੜੇ ਲੋਕ ਇਨਸਾਫ ਪਾਰਟੀ ਲਈ ਬਹੁਤ ਤਕੜੇ ਹੋ ਕੇ ਕੰਮ ਕਰਦੇ ਆ, ਬਹੁਤ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਦੇ ਨਾਲ ਅੱਜ ਪ੍ਰੋਗਰਾਮ ਰੱਖਿਆ ਦੁਸਹਿਰੇ ਦੇ ਦਿਨ ਦੇ ਉੱਤੇ, ਤੇ ਅੱਜ ਹਲਕਾ ਗਿੱਲ ਤੋਂ ਲੋਕ ਇਨਸਾਫ ਪਾਰਟੀ ਯੂਥ ਦਾ ਇਹਨਾਂ ਨੂੰ ਚੇਅਰਮੈਨ ਸਤਿਕਾਰਯੋਗ ਛੋਟੇ ਵੀਰ ਸਨੀ ਕੈਂਥ ਜੀ ਹੋਰਾਂ ਨੇ, ਜਿਹੜੇ ਹਰ ਵੇਲੇ ਲੋਕਾਂ ਦੀ, ਸੰਗਤ ਦੀ ਸੇਵਾ, ਆਵਾਮ ਦੀ ਸੇਵਾ ਵਾਸਤੇ ਤਤਪਰ ਰਹਿੰਦੇ ਆ। ਸੋ ਮੈਂ ਇਹ ਵੱਡੀ ਜ਼ਿੰਮੇਵਾਰੀ ਜਿੱਥੇ ਇਹਨਾਂ ਨੂੰ ਦਿੱਤੀ ਆ ਸਨੀ ਜੀ ਹੋਰਾਂ ਨੇ, ਮੈਂ ਛੋਟੇ ਵੀਰ ਨੂੰ ਮੁਬਾਰਕਬਾਦ ਦਿੰਦਾ ਤੇ ਉਮੀਦ ਕਰਦਾ ਕਿ ਇਹ ਪਾਰਟੀ ਵੱਲੋਂ ਦਿੱਤੀ ਗਈ ਜ਼ਿੰਮੇਵਾਰੀ ਦੇ ਉੱਤੇ ਹਮੇਸ਼ਾ ਖਰੇ ਉਤਰਨਗੇ। ਸੋ ਅੱਜ Punjab ਦੇ ਅੰਦਰ ਬੜਾ ਚਿੰਤਾਜਨਕ ਮਾਹੌਲ ਪੈਦਾ ਹੋਇਆ ਹੋਇਆ। ਸਾਡਾ ਦੇਸ਼, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਸਾਨੂੰ ਸੰਘੀ ਢਾਂਚਾ ਸੰਵਿਧਾਨ ਦੇ ਕੇ ਗਏ ਤਾਂ ਕਿ ਰਾਜਾਂ ਦੀਆਂ ਸ਼ਕਤੀਆਂ ਤੇ ਕੇਂਦਰ ਦੀਆਂ ਸ਼ਕਤੀਆਂ ਦਾ ਟਕਰਾਅ ਨਾ ਹੋਵੇ ਕਿਤੇ ਵੀ। ਉਹਨਾਂ ਨੇ ਸ਼ਕਤੀਆਂ ਦੀ ਵੰਡ ਕੀਤੀ ਸੰਵਿਧਾਨਕ ਤੌਰ ਤੇ। ਇਹ ਦੂਸਰਾ ਵੱਡਾ ਸੰਘੀ ਢਾਂਚੇ ਦੇ ਉੱਤੇ ਹਮਲਾ ਤੇ ਅਟੈਕ ਹੈਗਾ। ਪਹਿਲਾ ਹਮਲਾ Punjab ਦੇ ਹਕੂਕ ਪਾਣੀ ਖੋਹ ਕੇ, ਜਿਹੜਾ ਕਿ ਨਿਰੋਲ Punjab ਦਾ ਸੰਵਿਧਾਨਕ ਤੇ ਕਾਨੂੰਨੀ ਹੱਕ ਸੀਗਾ, ਤੇ ਅਸੀਂ 16 ਲੱਖ ਕਰੋੜ ਰੁਪਏ ਤੋਂ ਵੱਧ ਰਕਮ ਪਾਣੀ ਦੀ ਕੀਮਤ ਰਾਜਸਥਾਨ ਤੋਂ ਵਸੂਲ ਕਰਨੀ, ਪਹਿਲਾ ਸੰਵਿਧਾਨਕ ਤੌਰ ਦੇ ਉੱਤੇ ਸੰਘੀ ਢਾਂਚੇ ਦੇ ਉੱਤੇ ਹਮਲਾ ਕੀਤਾ, ਸਾਡਾ ਪਾਣੀ ਖੋਹਿਆ। ਤੇ ਹੁਣ ਦੂਸਰਾ ਹਮਲਾ ਕੀਤਾ ਜਿਹੜਾ 50 ਕਿਲੋਮੀਟਰ BSF, ਮਤਲਬ ਕਿ ਲੰਗੜਾ ਰਾਜ ਬਣਾ ਦਿਓ, ਜਿਵੇਂ ਦਿੱਲੀ ਸਟੇਟ ਹੈਗੀ ਆ ਕਿ ਪੁਲਿਸ ਦੀ ਕੋਈ ਦਖਲਅੰਦਾਜ਼ੀ ਨਹੀਂ, ਪੁਲਿਸ ਮੋਦੀ ਦੇ, ਤੇ ਮੋਦੀ ਨੇ BSF Punjab police ਦੇ ਉੱਤੋਂ ਦੀ, ਤਾਂ ਜੋ ਕੋਈ ਵੀ ਐਜੀਟੇਟਰ ਇਹ 50 ਕਿਲੋਮੀਟਰ ਦੇ ਵਿੱਚ ਉਹਦੇ ਪੁੱਤ ਨੂੰ ਫੜ ਕੇ ਲਿਆਓ, ਕਿਸੇ ਦੇ ਬਾਪ ਨੂੰ ਫੜ ਕੇ ਲੈ ਆਓ, ਕਿਸੇ ਦੇ ਚਾਚੇ, ਮਾਮੇ, ਤਾਏ ਨੂੰ ਫੜ ਕੇ ਲੈ ਆਓ, ਤਾਂ ਕਿ ਉਸ ਪਰਿਵਾਰ ਦੇ ਉੱਤੇ ਪ੍ਰੈਸ਼ਰ ਬਿਲਡ ਕਰਨਾ ਵੀ ਤੂੰ ਅੰਦੋਲਨ 'ਚ ਨਹੀਂ ਜਾਣਾ। ਰਹਿ ਗਏ 50 ਕਿਲੋਮੀਟਰ ਤੋਂ ਉੱਪਰ ਵਾਲੇ ਲੋਕ, ਉਹਨਾਂ ਨੂੰ ਇਹ ਕਹਿ ਦੇਣਗੇ ਵੀ ਇਹਨੇ ਤੇਰਾ ਨਾਂ ਲਿਆ। ਜਿਹੜਾ 50 ਕਿਲੋਮੀਟਰ ਦੀ ਕਸਟਡੀ ਦੇ ਵਿੱਚ BSF ਦੇ ਕੋਲੇ ਆ, ਉਹਦੇ ਕੋਲੋਂ ਕੁੱਟਮਾਰ ਕਰਕੇ ਦਬਾਅ ਪਾ ਕੇ ਨਾਲ ਕਹਾਉਣਾ ਕੋਈ ਔਖੀ ਗੱਲ ਨਹੀਂ। ਸੋ ਅੱਜ ਦੁੱਖ ਤੇ ਅਫਸੋਸ ਹੈਗਾ ਕਿ ਇਹ ਸਾਡਾ ਉਹ ਡੈਮੋਕ੍ਰੈਟਿਕ ਕੰਟਰੀ ਜਿਹਦੀ ਪੂਰੀ ਦੁਨੀਆ ਦੇ ਵਿੱਚ ਕਿਸੇ ਵੇਲੇ ਤਾਰੀਫ ਹੁੰਦੀ ਸੀ ਵੀ ਸਭ ਤੋਂ ਵੱਡਾ ਲੋਕਤੰਤਰ ਆ, ਤੇ ਅੱਜ ਮੋਦੀ ਡਿਕਟੇਟਰ ਬਣ ਕੇ ਇਸ ਦੇਸ਼ ਦੇ ਟੁਕੜੇ ਕਰਨ ਦੇ ਉੱਤੇ ਤੁਲਿਆ ਹੋਇਆ। ਇਹ ਦੇਸ਼ ਕਿਸੇ ਦੇ ਬਾਪ ਦੀ ਜੱਦੀ ਜਗੀਰ ਨਹੀਂ, ਇਹ ਦੇਸ਼ ਸਾਡਾ ਵੀ ਓਨਾ ਹੀ ਆ। Punjab ਦੇ ਲੋਕਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ, ਤੇ ਅੱਜ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਕਰਨ ਵਾਲੀ ਕੌਮ ਦੇ ਨਾਲ ਤੁਸੀਂ ਮਤਰੇਈ ਮਾਂ ਵਾਲਾ ਸਲੂਕ ਕਰੋ, ਇਹ ਪ੍ਰਵਾਨ ਨਹੀਂ। ਸੋ ਮੇਰੀ ਅਪੀਲ ਹੈਗੀ ਆ, ਚਾਹੇ ਉਹ ਸੱਤਾਧਾਰੀ ਕਾਂਗਰਸ ਆ ਤੇ ਚਾਹੇ Punjab ਦੀਆਂ ਦੂਸਰੀਆਂ ਰਾਜਨੀਤਿਕ ਪਾਰਟੀਆਂ ਨੇ, ਇਹ Punjab ਦੀ ਹੋਂਦ ਦਾ ਦੋਸਤੋ ਸਵਾਲ ਆ, ਲੰਗੜਾ Punjab ਕਰ ਦੇਣਾ ਇਹਨਾਂ ਨੇ। ਇਹ ਜਿਹੜੀਆਂ ਤਾਕਤਾਂ ਡਾਕਟਰ BR Ambedkar ਸਾਹਿਬ ਸੰਵਿਧਾਨਕ ਤੌਰ ਤੇ ਲਿਖਦੇ ਹੋਏ ਸੰਵਿਧਾਨ ਨੂੰ ਸਾਨੂੰ ਦੇ ਕੇ ਗਿਆ, ਅੱਜ ਉਹਨਾਂ ਦੇ ਉੱਤੇ ਦੂਸਰਾ ਵੱਡਾ ਅਟੈਕ ਹੈਗਾ। ਲੰਗੜਾ Punjab ਹੋ ਜਾਣਾ। ਇਕੱਠੇ ਹੋ ਜਾਓ, ਰਾਜਨੀਤੀ ਛੱਡ ਦਿਓ, ਇਕੱਠੇ ਹੋ ਕੇ ਕੇਂਦਰ ਦੇ ਵਿਰੁੱਧ ਹੱਲਾ ਬੋਲ, ਕੇਂਦਰ ਦੇ ਵਿਰੁੱਧ ਅੰਦੋਲਨ ਕਿ ਅਸੀਂ ਇਹ ਤੁਹਾਡਾ 50 ਕਿਲੋਮੀਟਰ ਦਾ ਫੈਸਲਾ ਲਾਗੂ ਨਹੀਂ ਹੋਣ ਦੇਵਾਂਗੇ, ਨਹੀਂ ਤਾਂ ਆਉਣ ਵਾਲੀਆਂ ਨਸਲਾਂ, ਆਉਣ ਵਾਲੀ ਪੀੜ੍ਹੀ ਕਦੇ ਵੀ ਪੋਲੀਟੀਸ਼ੀਅਨਸ ਨੂੰ ਤੇ ਪਾਰਟੀਆਂ ਨੂੰ ਮਾਫ ਨਹੀਂ ਕਰੇਗੀ।
ਅੱਜ ਬੜਾ ਪਵਿੱਤਰ ਦਿਨ, ਜਿਹਦੇ ਉੱਪਰ ਅੱਜ ਮੰਨਦੇ ਹਾਂ ਅਸੀਂ ਵੀ ਨੇਕੀ ਦੇ ਉੱਪਰ ਸੱਚਾਈ ਦੀ ਜਿੱਤ ਹੋਈ ਸੀ ਅੱਜ ਦੇ ਦਿਨ, ਦੁਸਹਿਰੇ ਦਾ ਦਿਹਾੜਾ। ਔਰ ਅੱਜ ਸਾਡੀ ਲੋਕ ਇਨਸਾਫ ਪਾਰਟੀ ਦੇ ਵਿੱਚ ਹਲਕਾ ਗਿੱਲ ਦੇ ਵਿੱਚ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਸਾਡੇ ਯੂਥ ਦੇ ਸਾਥੀ, ਮੇਰਾ ਵੀਰ ਜਸ਼ਨਜੋਤ ਔਰ ਉਹਨਾਂ ਦੇ ਸਾਥੀ ਬਿੰਦਾ ਵੀਰ, ਹੋਰ ਜਿੰਨੇ ਸਾਡੇ ਸਾਥੀ ਨੇ, ਨਿੱਕਾ ਦੋਲੋ ਜੀ, ਇਹਨਾਂ ਵੱਲੋਂ ਅੱਜ ਇੱਥੇ ਬੜਾ ਵਧੀਆ ਪ੍ਰੋਗਰਾਮ ਜਿਹੜਾ ਰੱਖਿਆ ਗਿਆ, ਜਿਹਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਸਾਥੀ ਆ ਲੋਕ ਇਨਸਾਫ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ। ਸਾਰਿਆਂ ਦਾ ਜੀ ਆਇਆਂ ਨੂੰ ਪਾਰਟੀ ਦੇ ਵਿੱਚ ਕਹਿਣਾ। ਔਰ ਮੇਰਾ ਛੋਟਾ ਵੀਰ ਜਸ਼ਨਜੀਤ ਨੂੰ ਅਸੀਂ ਚੇਅਰਮੈਨ ਲੋਕ ਇਨਸਾਫ ਪਾਰਟੀ ਯੂਥ ਵਿੰਗ ਦਾ ਜਿਹੜਾ ਹਲਕਾ ਗਿੱਲ ਦੀ ਜ਼ਿੰਮੇਵਾਰੀ ਇਹਨਾਂ ਨੂੰ ਸੌਂਪੀ ਆ, ਔਰ ਸਾਨੂੰ ਉਮੀਦ ਆ ਵੀ ਬੜੇ ਵਧੀਆ ਤਰੀਕੇ ਨਾਲ ਇਹ ਪਾਰਟੀ ਦਾ ਜਿਹੜਾ ਇਹਨਾਂ ਨੂੰ ਜ਼ਿੰਮੇਵਾਰੀ ਲਾਈ ਗਈ ਆ ਨਿਭਾਉਣਗੇ। ਔਰ 2022 ਦੀਆਂ ਚੋਣਾਂ ਦੇ ਵਿੱਚ, ਜਿਹੜਾ ਅੱਜ ਬਿਗਲ ਵੱਜਿਆ, 2022 ਦੀਆਂ ਚੋਣਾਂ ਦੇ ਵਿੱਚ ਲੋਕ ਇਨਸਾਫ ਪਾਰਟੀ ਦਾ MLA ਬਣਾਉਣਗੇ ਔਰ ਮਾਫੀਆ ਰਾਜ ਨੂੰ ਖਤਮ ਕਰਕੇ ਔਰ ਚੰਗੇ ਇੱਕ ਜਿਹੜਾ ਰਾਜ ਸਥਾਪਿਤ ਕਰਨ ਦੇ ਵਿੱਚ ਸਹਾਈ ਹੋਣਗੇ।
ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ, SMZ News.